ਇੱਜ਼ਤ ਕਰ।
ਓਏ ਇੱਜ਼ਤ Raju ਮੈਂ ਕੀ ਕਰਾਂ ਯਾਰ, ਕਿੱਥੋਂ ਪਾਲ ਪਾਲ ਇਹੋ ਜਿਹੇ ਬੱਚੇ, ਕਿਹੜੀਆਂ ਬੱਕਰੀਆਂ ਰੋਜ਼ ਇਹ ਸਨ ਜੰਮਦੀਆਂ ਨੇ, ਤੈਨੂੰ ਵੀ ਪਤਾ ਹੀ ਆ ਵੀਰੇ, ਕਿਹੜਾ ਰੋਜ਼ ਇਹ ਬੱਚੇ ਸਾਰੀਆਂ ਬਰੀਡਰ ਥੋੜੀ ਜੰਮਦੀਆਂ ਨੇ, ਬੱਕਰੀਆਂ ਤਾਂ ਹਮੇਸ਼ਾ ਹੀ ਸੂੰਦੀਆਂ ਨੇ ਯਾਰ।
ਉਹ ਜਿਉਂਦੀਆਂ ਰਹਿਣ ਬੱਕਰੀਆਂ ਤਾਂ ਜੰਮਦੀਆਂ ਹੀ ਰਹਿਣਗੀਆਂ।
ਓਏ ਫਿਰ ਹਰੇਕ ਨਹੀਂ ਨਾ ਇਹੋ ਜਿਹੇ ਜੰਮਦੀ।
ਉਹ ਫਿਰ ਪਾੜਤਾ ਸੀ ਹੱਥ ਦਾ ਕਰੇ ਦਿੱਤਾ ਕਿਵੇਂ
ਜੇ ਬੱਕਰੀਆਂ ਹੀ ਨਾ ਰਹੀਆਂ ਤਾਂ ਜੰਮਣਗੀਆਂ ਕਿੱਥੋਂ? ਤਾਂ ਕੈ ਰੁਪਈਆਂ ਦਾ
Raju ਮੁੱਲ ਤਾਂ 35,000 ਹੈਗਾ।
ਹੈ।
35,000।
ਯਾਰ ਵੇਚਣ ਵਾਲੀ ਗੱਲ ਕਰ ਭਲਿਆ ਲੋਕਾਂ, ਨਾਲੇ ਜੁੱਤੀਆਂ ਮੇਰੇ ਮਰਾਵੇਂਗਾ ਨਾਲੇ ਆਪ ਖਾਵੇਂਗਾ। ਕਮਾਲ ਹੈ ਯਾਰ।
ਤੇ ਮੇਰੀ ਗੱਲ ਸੁਣ, ਜੁੱਤੀਆਂ ਖਾਣ ਵਾਲਾ ਨਾ ਖਵਾਉਣ ਵਾਲਾ ਕੰਮ ਆ।
ਉਹ ਰੱਬ ਦੇ ਵਾਸਤੇ ਮੈਨੂੰ ਬੜਾ ਕੁਛ ਕਹਿੰਦੇ ਨੇ ਲੋਕ, ਮੈਂ ਤਾਂ ਇੱਕ ਬਸ਼ਰਮ ਹੋਇਆ ਫਿਰਦਾ।
ਉਹ ਯਾਰ ਕਹੀ ਜਾਣ ਦੇ ਲੋਕਾਂ ਦਾ ਕੀ ਢਿੱਡ ਦੁਖਦਾ,
ਮੈਂ ਲੰਬੇ ਸਮੇਂ ਚੱਲਣਾ ਹੈ ਮੰਡੀਆਂ 'ਚ।
ਕਹੀ ਜਾਣ ਦੇ ਲੋਕਾਂ ਦਾ ਕੀ ਆ, ਲੋਕ ਦਾ ਬਹੁਤ ਕੁਛ।
35,000 ਦਾ ਭਲਾ ਕਿੱਥੋਂ ਲਊ ਅਗਲਾ ਮੇਰੇ ਯਾਰ ਮੈਜਰਾ।
ਉਹ ਯਾਰ ਜੇ ਤਾਂ ਬੱਚਾ ਪਾਲਣਾ ਫਿਰ ਤਾਂ ਵਧੀਆ ਲੈ ਲਓ, ਮੈਂ ਨਹੀਂ ਕਹਿੰਦਾ ਵੀ ਮੈਥੋਂ ਹੀ ਲਓ, ਜਿੱਥੋਂ ਮਰਜ਼ੀ ਲੈ ਲਓ ਯਾਰ, ਮੇਰੇ ਕਿਹੜਾ ਇਹ ਤਾਂ ਐ ਵੀ ਵਧੀਆ
ਉਹ ਚਰਨਿਆ ਕੋਈ ਨਿਆਂ ਇਨਸਾਫ ਕਰਾ ਦੇ, ਸਰਪੰਚ ਬਣਿਆ ਫਿਰਦਾ ਹੈ ਸਾਰੇ ਪਿੰਡ ਦਾ।
ਉਵੇਂ ਜਿਵੇਂ ਸਾਧੂ ਨੇ ਤਵੀਤ ਪਾਏ ਹੁੰਦੇ ਨੇ ਤੇਰੇ ਗਲ 'ਚ ਐ ਪਾਤਾ।
ਉਹ ਕੋਈ ਹਿਸਾਬ ਦਾ ਮੁੱਲ ਨਾ ਕੀ ਮੰਗੋ ਗਵਾਰੂ।
ਉਹ ਚੱਲ ਤੁਸੀਂ ਦੱਸ ਦੋ, ਮੈਂ ਤਾਂ ਮੰਗ ਲਿਆ, ਤੁਸੀਂ ਦੱਸ ਦੋ।
ਉਰੇ ਆ ਲਾਣੇਦਾਰ, ਨਹੀਂ ਰਾਏ ਤੋਂ ਬਿਨਾਂ ਨਹੀਂ ਆਪਾਂ ਮੁੱਲ ਲਾਉਂਦੇ।
ਤੁਸੀਂ ਮੰਗ ਲਓ, ਆਪਣਾ ਕੀ ਆ,
ਉਰੇ ਆ, 1000 ਰੁਪਿਆ ਦਿੰਦਾ ਬਾਈ।
ਕੋਈ ਗੱਲ ਨਹੀਂ।
ਤੂੰ ਤੇਰੀ ਮਰਜ਼ੀ ਆ, ਪਿੱਛੇ 35 ਮੰਗੀ ਜਾ, 35 ਦਾ ਤਾਂ ਬੱਚਾ ਵੀ ਨਹੀਂ ਹੈਗਾ। ਕਿਉਂ ਜੀ ਤੈਨੂੰ ਇਹਨੂੰ ਕਾਹਨੂੰ ਵਿਚਾਰੇ ਨੂੰ ਫਾਹੇ ਦੇਈ ਖੜੇ, ਇਹਨੂੰ ਤਾਂ ਛੱਡ ਦੇ ਗਰੀਬ ਨੂੰ।
ਚਲ ਕੋਈ ਗੱਲ ਲੈ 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 ਛੱਡਤਾ ਗਰੀਬ ਨੂੰ।
ਮੁਰੇ ਵਿਚਾਲੇ ਖੜਾ ਲੈ ਕੀ ਤੈਨੂੰ ਖਾਂਦਾ, ਤੂੰ ਨਾ ਖੜਾ ਲੈਗਾ
ਸੌਦਾ ਤਾਂ ਇਹਦਾ ਹੀ ਹੁੰਦਾ ਹੈ। ਸੌਦਾ ਇਹਦਾ ਉਹਨੂੰ ਕਹਿੰਦਾ ਛੱਡ ਦੇ, ਲੈ ਦੱਸ ਲੈ ਖੜ ਗਿਆ।
ਇੱਥੇ ਖੜਾ ਦੇ ਗੱਲ ਨਾ ਇਹਦਾ ਕੋਟ ਆ, ਬਸ ਖੜਾ ਰਹਿਣ ਦੇ, ਛੱਡ ਦੇ। ਦੱਸ ਖਾਨ ਸਾਹਿਬ 12,000 ਲਾਤਾ ਵੀਰੇ,
12 ਦਾ 12 ਲੈ ਜਾ
ਹੁਣ ਹੋਰ ਕੀ 20,000 ਦਾ, 20 ਦਾ
ਹੈ। ਜਿੰਨੇ ਤੂੰ ਰੋਜ਼ ਬੱਕਰੀਆਂ ਹੀ ਵੇਚਦਾ, ਰੋਜ਼ ਮੰਡੀਆਂ 'ਚ ਹੀ ਰਹਿਣਾ ਤੂੰ, ਕਿੰਨਾ ਬੱਚਾ ਕੁਆਲਿਟੀ ਕਿੰਨੀ ਆ ਸਾਰਾ ਕੁਝ ਤੈਨੂੰ ਪਤਾ ਹੈ, ਤੇਰੇ ਮੂਹਰੇ ਹੈ। ਸਾਤੋਂ ਨਾ ਕਹਾ, ਫੇਰ ਸਾਤੋਂ ਨਾ ਨਾ ਕਹਾ।
ਕੀ ਕਹਾਂ,
ਹੁਣ ਦੱਸ ਲੈ
ਕਿਉਂ ਐ ਮੜਿਆ ਵੀ ਨਹੀਂ ਜਾਂਦਾ ਅਗਲਾ ਨਵਾਂ ਵਪਾਰੀ ਆ ਉਹ ਵਿਚਾਰਾ, ਮਾਰਿਆ ਗਿਆ ਕਾਮਯਾਬ ਨਾ ਹੋਇਆ, ਅਗਲਾ ਗਾਲਾਂ ਕੱਢਦਾ ਸਾਨੂੰ।
ਬਾਈ, ਮਰਨ ਵਾਲੀ ਤਾਂ Raju ਹੁਣ ਦੇ ਇੱਧਰ ਸੁਣ, ਮਰਨ ਵਾਲੀ ਤਾਂ ਗੱਲ ਤਾਂ ਹੋਵੇ ਵੀ ਜੇ ਬੱਚੇ ਦੀ ਕੋਈ ਘਾਟ ਹੋਵੇ। ਕਿਉਂ ਜੀ
ਕਿਉਂ ਵੀਰੇ 12?
ਥੋੜਾ ਥੋੜਾ ਸਹਾਰਾ ਲਾ ਕੇ ਖੜਾ ਕਰੋਗੇ ਤਾਂ ਫੇਰ ਹੀ ਖੜਾ ਹੋਊਗਾ।
ਹਾਂ ਫੇਰ ਇਹ ਖੜਾ ਹੋਊਗਾ।
ਬਾਈ ਸਾਰੇ ਬਾਈ ਬੋਲੀ ਜਾ Raju, ਬੋਲੀ ਜਾ ਇੱਕ ਮਿੰਟ ਬਾਈ, ਮੇਰੀ ਗੱਲ, ਸਹਾਰੇ ਦੀ ਗੱਲ ਇਹ ਹੁੰਦੀ ਹੈ ਵੀ ਬਾਈ ਬੱਚਾ ਲੈ ਜਾ ਤੇ ਤੂੰ ਪੈਸਾ ਨਹੀਂ ਲੈਂਦੇ, ਤੂੰ ਉਹ ਕਰ ਕਿਉਂ ਜੀ ਪਾਲ ਬੱਚੇ ਨੂੰ
ਪਹਿਲੇ ਹੀ ਗੋਡਾ ਲਾਉਣ ਲੱਗ ਗਏ, ਫੇਰ ਮੈਂ ਦਬ ਜੂ। ਤੇ ਕਰਾ ਕੇ ਨਹੀਂ ਨਹੀਂ ਉਹ ਨਹੀਂ ਗੱਲ ਕਰਾ ਕੇ ਬੱਚਾ ਮੈਂ ਤੈਨੂੰ ਦੱਸਣਾ ਵੀ ਕਰਦੇ ਆ ਵੀ ਐਂ ਕੋਈ ਗੱਲ ਨਹੀਂ, ਉਹ ਕੁਛ ਨਹੀਂ ਕਰਾ ਕੇ ਨਹੀਂ ਉਹ ਨਹੀਂ
ਉਹ ਇਹ ਤਾਂ ਬਈ ਟਾਹਣੀਆਂ ਟੂਣੀਆਂ ਖਾਂਦੇ ਨੇ ਇਹਦਾ
ਮੈਂ ਐਂ ਤਾਂ ਹੁੰਦਾ ਹੀ ਆ ਕਈ, ਮੈਂ ਤਾਂ ਵੈਸੇ
ਆਏ ਸਹਾਰਾ ਤੇ ਇਹ ਹੁੰਦਾ ਕਿਉਂ ਜੀ?
ਇਹਦਾ ਹੁਣ ਹੱਥ ਦੇ ਨਾਲ ਪਾਲੀਆਂ ਨੂੰ ਪਤਾ ਹੀ ਆ, ਹਾਂ ਇਹਦਾ ਹੁਣ ਪਾਲੀਆਂ ਨੂੰ ਸਾਰਾ ਕੁਝ ਪਤਾ ਹੀ।
ਇਹਨੂੰ ਖੁਰਾਕ ਪਾਉਣੀ ਪਊ, ਖੁਰਾਕ ਨਾ ਬਣੂ ਹਜੇ। ਮੱਕੀ ਕਿਲੋ ਰੋਜ਼ ਖਾ ਜਾ ਕਰੂ, ਅੱਧੀ ਕਿਲੋ
ਬਜਾ
ਕਰਾ ਕੇ
ਦਾਣੇ।
ਜਿਹੀ ਖਰਾਕ ਪਾਏਗਾ।
ਕੀ ਚੱਲ ਰਹਾ।
ਲੈ 13,000 ਦਾ ਦੇ ਯਾਰ, ਫਿਰ ਦੇਣਾ ਕਿੰਨੇ ਦਾ?
ਕਾਹਨੂੰ Raju ਯਾਰ ਕਿਸਾਈ ਸਹੀ ਹੈ ਜੀ। ਜਾਂ 30,000 ਦਾ ਲੈ ਜਾ ਪੂਰੇ ਦਾ, ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਕੋਈ, ਕਸਾਈਆਂ 'ਚ ਨਾ ਪਾਓ,
ਪੱਕੀ ਸੱਟ ਮਾਰਿਆ ਕਰ ਪੱਕੀ।
ਛੱਡੋ।
ਕੱਚੀ ਹੈ ਸੱਟ।
ਹਾਂ ਕੱਚੀ ਹੈ। ਮੈਂ ਕਹਿਣਾ
13 13 ਦੇ ਕਿੱਥੇ
15 ਦਾ ਦਬਾਉਣੇ
ਮੈਂ ਕਿਉਂ ਦਬਾਊਂਗਾ?
ਕਿੱਥੇ ਭਰੇ ਪਏ ਨੇ।
ਲੈ ਤਾਂ ਸਾਹਮਣੇ ਤੂੰ ਸੌਦਾ ਤੂੰ ਕਰਨਾ ਜਾਂ ਫਿਰ ਮੇਰੇ ਹੱਥ ਸੁਣਦੇ ਉਧਰ ਆਪਾਂ ਦੋਵਾਂ ਰਲ ਮਿਲ ਕੇ ਨਾ ਆਏ ਨਹੀਂ ਰਲ ਮਿਲ ਕੇ ਦਿੱਤੀ ਹੈ ਦਲਾਲੀ ਤੇਰੀ ਤੈਨੂੰ ਮਿਲੀ ਆ, ਸੌਦਾ ਕਰਾਇਆ।
ਤਾਂ ਫੜ
ਮੈਨੂੰ ਪਹਿਲਾਂ ਮਾਲਕ ਦੀ ਆਵਾਜ਼ ਹੁਣ ਤਾਂ 30 ਮੰਗ ਲੈ।
15,000 ਲਾਤਾ। 15 ਲਾਤਾ।
ਉਹ ਮੁੱਲ ਤਾਂ 35,000 ਕਰਿਆ ਲਿਆ ਕੀ।
ਜਾਓ ਜੀ। ਤੇ ਫੇਰ
ਬੱਚਾ ਵੀ ਦੇਖੋ, ਬੱਚੇ ਕਨੀ ਕੁਆਲਿਟੀ ਵੀ ਦੇਖੋ ਬੱਚੇ ਦੀ।
ਕੀ ਹੋ ਗਿਆ?
ਉਹਦਾ ਕੀ ਖੜੇ ਸਟੋਰੇਜ ਫੁੱਲ ਹੋਈ।
ਕੀ ਕਰੀਏ ਯਾਰ, ਫੇਰ ਕਸੂਤਾ ਫਸ ਗਿਆ।
Raju ਪੱਕਾ ਦਿਲੋਂ ਪੁੱਛ ਲੈ ਬਾਈ ਨੂੰ ਕਿੰਨੇ ਪੈਸੇ ਲਾਉਣੇ ਆ। ਫੇਰ ਤਾਂ ਆਪਾਂ ਵੱਲ ਅੱਗੇ ਚਲਾਉਣ ਦਾ ਫਾਇਦਾ ਨਹੀਂ, ਚਲਾਉਣ ਦਾ ਫਾਇਦਾ ਨਹੀਂ।
ਹੋਰ ਉਹੀ ਤਾਂ ਗੱਲ ਆ।
ਬਾਈ ਕਿੰਨੇ ਪੈਸੇ ਲਾਉਣੇ ਨੇ?
ਤਾਂ ਪੈਸੇ ਉਹਨੂੰ ਤਾਂ ਉਹ ਤਾਂ ਆਪਦੀ ਮਰਜ਼ੀ ਨਾਲ ਦੇਖ ਤੋਂ ਕਰਾ ਕੇ ਲਾਈ ਜਾਂਦਾ, ਉਹ ਕਿਹੜਾ ਕੱਚਾ ਲਾਈ ਜਾਂਦਾ ਹੈ, ਉਹ ਵੀ ਮੁੱਲ ਕੱਚਾ ਨਹੀਂ ਲਾਈ ਜਾਂਦਾ।
ਓਏ ਆਪੇ ਹੀ ਇਹਨੂੰ ਕਿਹੜਾ ਪਤਾ ਨਹੀਂ ਸਾਰਾ ਕੁਝ, ਇਹ ਕਿਹੜਾ ਨਿਆਣਾ ਗਾ ਅੱਜ, ਇਹ ਕਿਹੜਾ ਅੱਜ ਆਪਾਂ ਤਾਂ ਜੰਮੇ ਵੀ ਨਹੀਂ ਹੋਣੇ ਜਦੋਂ ਦਾ ਇਹ ਬੱਕਰੀਆਂ ਵੇਚਦਾ।
ਬਸ ਤੇ ਕੱਚੇ ਪੱਕੇ ਚ
ਐ ਕਰੀ, ਕੱਚਾ ਨਹੀਂ ਪੱਕਾ ਨਹੀਂ, ਦੇਣਾ ਦਈ, ਉਹ ਲਵੇ ਨਾ ਲਵੇ ਮਰਜ਼ੀ ਅਗਲੇ ਦੀ, ਜੇ ਮਹਿੰਗਾ ਲੱਗੂ। ਮੇਮਣਾ ਤੇਰਾ 18,000 ਦਾ ਵਿਕਦਾ ਹੈ।
ਨਹੀਂ ਹੁੰਦਾ Raju, ਤੜਕੇ ਦੇ ਪੈਸੇ ਲੱਗਦੇ, ਮੈਂ ਵੇਚਣਾ ਨਹੀਂ।
ਚੱਲੀਏ ਬਈ।
ਜਿਹੜਾ ਤੇਰੀ ਨਿਸ਼ਾਨੀ ਹੈ ਇਹ ਪਹਿਲੇ ਮੇਰੇ
ਘਰ ਵੇਚੂਗਾ ਕਿਉਂ ਨਹੀਂ?
ਉਹ ਬਾਈ ਇਹਦੇ ਮੂੰਹ ਨੂੰ ਹੀ ਦੇ ਰਿਹਾ ਮੈਂ ਰਸਤਾ ਹੈ।
ਫਾਰਮ ਦੀ। ਚੱਲ ਕੋਈ ਨਹੀਂ, ਫਿਰ ਤੈਨੂੰ ਕਰਾ ਕੇ ਮੈਨੂੰ ਤਾਂ ਬਿਨਾਂ ਪੁੱਛੇ ਤੋਂ ਦੇਖ ਰੇਟ ਲਾਈ ਜਾਂਦਾ, ਮੈਂ ਬੋਲ ਜਾਂਦੇ ਕਰਾ ਕੇ ਪਰ
ਬਾਈ ਮੇਰੀ ਗੱਲ ਸੁਣ, ਮੈਂ ਨਹੀਂ ਕਹਿੰਦਾ ਵੀ ਮੇਰੇ 'ਚ ਕੋਈ ਲਾਲ ਪਾਏ ਹੋਏ ਨੇ, ਇਹਨੂੰ ਸਾਰਾ ਕੁਝ ਹੀ ਪਤਾ ਯਾਰ।
ਦੇਖ ਗੱਲਾਂ ਕਰਾ ਕੇ ਮਾਨਤਾਨ ਰੱਖਦੇ ਪਹਿਲੇ, ਮਾਨਤਾਨ ਰੱਖਦੇ ਪਹਿਲਾਂ ਪਹਿਲਾਂ
ਪਰ ਮਾਨ
ਓਏ ਮਾਨ ਤਾਨ ਕਰ ਬੰਦੇ ਦੀ,
ਮਾਨਤਾਨ ਰੱਖ ਕੇ ਮੈਂ ਹਾਂ, ਇਹ ਤਾਂ ਹੀ ਹੈ।
ਇਹ ਤਾਂ ਜੰਮਦੀਆਂ ਹੀ ਰਹਿਣਗੀਆਂ।
ਇੱਧਰ ਨੂੰ ਮੂੰਹ ਕਰ, ਉਧਰ ਨੂੰ ਭੱਜੀ ਜਾਂਦਾ।
ਉਹ ਕਾਂ ਨੂੰ
ਉਹ ਵੀਡੀਓ ਚੋਂ ਕਿਉਂ ਡਰਦਾ ਤੂੰ? ਵੀਡੀਓ ਨੂੰ ਮੂੰਹ ਦਿਖਾਗਾ।
ਇੱਥੇ ਨੂੰ ਆ, ਇੱਥੇ ਨੂੰ, ਇੱਥੇ ਨੂੰ।
ਉਹ ਵੀਡੀਓ 'ਚ ਤਾਂ ਕਾਂ ਨੂੰ ਆਪਾਂ ਨੇ ਕਿਹੜਾ ਕੋਈ ਇੱਥੇ ਵੀਡੀਓ ਨੂੰ ਬਲੈਕ ਕਰ ਦੇਣਾ ਵੀ ਡਰਦੇ ਆ ਆਪਾਂ ਹੈਂ।
ਲੈ ਹੁਣ ਅੱਜ ਖੜਦਾ ਤਾਂ ਹੈ ਨਹੀਂ, ਹੱਥ ਤਾਂ ਖੜਦਾ ਨਹੀਂ। ਉਹ ਫਾੜਦਾ ਹੱਥ ਤਾਂ ਖੜਦਾ।
ਉਹ ਨਹੀਂ ਹੁੰਦਾ ਵੀਰੇ, ਉਹਨੂੰ ਸਾਰਾ ਕੁਝ ਪਤਾ ਯਾਰ।
ਮੋੜ ਦੀ ਭਾਈ।
ਮੋੜ ਦੀ ਸਾਈ ਫਿਰ ਕੋਈ ਨਹੀਂ, ਤੂੰ ਫਿਰ ਇਹਨੂੰ ਇਹਦਾ ਤਾਂ ਮਾੜਾ ਮੂੰਹ ਚੁੰਗ ਕੀ ਕਹਿੰਦਾ ਇਹ।
ਉਹ ਰਾਮਪੁਰੇ ਵਾਲਾ ਕਹਿੰਦਾ ਨਾ ਤੱਤਾ ਨਹੀਂ ਹੈਗਾ।
ਉਹ ਨਹੀਂ ਮੈਂ ਕਿਹਾ ਮੰਨਿਆ ਕਰ।
ਦੱਸੋ ਹੁਣ। ਸੁਣਦਾ ਹੀ ਨਹੀਂ, ਅੜਵਾਈ ਕਰੀ ਜਾਂਦਾ।
ਕੀ ਕਹਿ ਸਕਦੇ, ਮਰਜ਼ੀ ਹੈ ਇਹਦੀ ਭਾਈ ਹੈ।
ਅੜਵਾਈ ਵਾਲੀ ਤੇ ਚੀਜ਼ ਦੀ ਅੜਵਾਈ ਹੁੰਦੀ ਹੁੰਦੀ ਆ, ਅੜਵਾਈ
ਚਾਰ ਹੁਣ ਉਹਨਾਂ ਦੀ ਹੱਦ ਤੋਂ ਮੈਂ ਗਾਹਾਂ ਲੰਘ ਗਿਆ ਨੇਮ ਹੈ। ਉਹ ਕਹਿੰਦੇ 15 16 ਦਾ ਲੈ ਦੇ, ਜਿਹੜੀ ਗੱਲ ਹੈ ਉਹਨਾਂ ਦੀ ਹੱਦ ਟੱਪ ਗਿਆ ਮੈਂ।
ਹੁੰਦੀ ਆ। ਅੜਵਾਈ ਥੋੜੀ ਹੁੰਦੀ ਹੁੰਦੀ ਆ, ਜੇ ਅੜਵਾਈ ਦੀ ਚੀਜ਼ ਆ ਆਪਣੇ ਕੋਲੇ,
ਥੱਲੇ ਰੱਖਿਆ ਥੱਲੇ ਮਣਾ ਥੱਲੇ ਜਮਾ ਥੱਲੇ।
ਬੰਦਾ ਕਢਾਇਆ ਤਾਂ ਉਹਨੂੰ।
ਉਹਨਾਂ ਦੀ ਮੈਂ ਹੱਦ ਟੱਪ ਗਿਆ।
ਅੱਛਾ।
ਅੜਵਾਈ ਵਾਲੀ ਚੀਜ਼।